ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਟਾਈਮ ਵੱਲੋਂ ਤੁਹਾਡੇ ਕੋਲ ਸਾਂਝ ਪਾਉਣ ਲੱਗੇ ਹਾਂ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਫਿਰੌਤੀ ਦੀਆਂ ਹੋ ਰਹੀਆਂ। ਸਾਡੇ ਬੱਚੇ ਆ ਪੰਜਾਬ ਦੇ ਜਾਂ ਲਾਗੇ ਸਟੇਟਾਂ ਦੇ ਵੀ ਹੋ ਸਕਦੇ ਆ, ਕੋਈ ਨਾ ਕੋਈ ਧਮਕੀਆਂ ਦਿੰਦੇ ਰਹਿੰਦੇ ਪੈਸੇ ਮੰਗਣ ਦੇ ਲਈ। ਆਹ ਹੁਣ ਜੇ ਵੀ ਇੱਕ ਨੌਜਵਾਨ ਦੀ ਕਹਿੰਦੇ ਫਿਰ ਇੱਥੇ ਬਾਹਰ ਕੰਟਰੀ ਯੂਰਪ 'ਚ ਕਿਤੇ ਆਇਆ ਇੰਡੀਆ 'ਚ, ਤੇ ਉੱਥੇ ਦੇ ਬੰਦੇ ਰੈਕੀ ਕਰਦੇ ਆ ਤੇ ਫਿਰ ਬਾਹਰੋਂ ਕਿਸੇ ਨੂੰ ਟੈਲੀਫੋਨ ਕਰਾ ਦਿੰਦੇ ਆ ਵੀ ਪੈਸੇ ਦੇ ਦਿਓ। ਕਈ ਆ ਪਿੱਛੇ ਇੱਕ ਬਹੁਤ ਹੀ ਕਾਰੋਬਾਰੀ ਵਾਲਾ ਬੰਦਾ, ਕਾਫੀ ਵੱਡੀ ਪੱਧਰ 'ਤੇ ਉਹਦਾ ਸੀਗਾ, ਫੈਸ਼ਨ ਦਾ ਕਾਰੋਬਾਰ ਸੀਗਾ, ਉਹ ਮਾਰ ਵੀ ਦਿੱਤਾ ਗਿਆ। ਬੜੀ ਨਾ ਪੰਜਾਬ ਪਤਾ ਨਹੀਂ ਕਿੱਦਾਂ ਦਾ ਬਣਾ ਤਾ। ਐਵੇਂ ਹੀ ਸਾਡੇ ਨੌਜਵਾਨ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਅਤੇ ਕਾਰੋਬਾਰ ਵੱਲ ਧਿਆਨ ਦੇਣ, ਉੱਧਰ ਧਿਆਨ ਨਹੀਂ ਦਿੰਦੇ ਹੈਗੇ, ਚਾਹੁੰਦੇ ਰਾਤੋਂ ਰਾਤ ਹੀ ਅਮੀਰ ਬਣ ਜਾਈਏ। ਪਤਾ ਨਹੀਂ ਇਹ ਪੰਜਾਬ ਦੇ ਇਹ ਕਿਹੜੇ ਹਿਸਾਬ ਨਾਲ ਇਹ ਕਰਨ ਲੱਗ ਪਏ ਹੈਗੇ ਆ। ਇਹ ਲੋਕ ਪੰਜਾਬ ਦੇ ਮੇਰੇ ਹਿਸਾਬ ਨਾਲ ਦੁਸ਼ਮਣ ਆ, ਇਹ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੇ ਆ। ਉਹ ਨੌਜਵਾਨ ਨੂੰ ਮਾੜਾ ਜਿਹਾ ਤਾਂ ਸੋਚੋ, ਇੱਥੇ ਕੌਣ ਇਨਵੈਸਟਮੈਂਟ ਕਰੂ ਪੰਜਾਬ ਦੇ ਵਿੱਚ? ਜਾਂ ਤੁਸੀਂ ਵਪਾਰੀਆਂ ਨੂੰ ਮਾਰ ਹੀ ਦੇਣਾ ਹੈਗਾ, ਡਰਾ ਹੀ ਦੇਣਾ ਹੈਗਾ। ਕੀ ਤੁਹਾਨੂੰ ਪੰਜਾਬ ਨਾਲ ਪਿਆਰ ਹੀ ਹੈ ਨਹੀਂ ਗਾ? ਜਾਂ ਤੁਹਾਡੇ ਬਜ਼ੁਰਗ ਸਦੀਆਂ ਤੋਂ ਆਪਣਾ ਉੱਥੇ ਰਹਿੰਦੇ ਆਏ ਹੈਗੇ ਆ। ਆਹ ਲੇਟਲੀ ਆਹ 10-15 ਸਾਲਾਂ ਤੋਂ ਸਮੱਸਿਆ ਆਈ ਹੈਗੀ, ਅੱਗੇ ਤਾਂ ਬਿਲਕੁਲ ਹੁੰਦੀ ਨਹੀਂ ਸੀ ਪੰਜਾਬ ਦੇ ਵਿੱਚ। ਅੱਗੇ ਤੱਕ ਸੁਣਿਆ ਹੀ ਨਹੀਂ ਸੀ ਕਿਸੇ ਨੇ, ਕਿਸੇ ਦੇ ਮਾੜੀ ਮੋਟੀ ਚੋਰੀ ਵੀ ਹੋ ਗਈ ਹੈਗੀ, ਜਿਹੜੀਆਂ ਚੀਜ਼ਾਂ ਪਈਆਂ ਉੱਥੇ ਪਈਆਂ ਹੁੰਦੀਆਂ ਸੀ। ਆਹ ਹੁਣ ਲੇਟਲੀ ਬਹੁਤ ਜ਼ਿਆਦਾ ਕੋਈ ਨਾ ਕੋਈ ਜੀ ਫਿਰੌਤੀ ਮੰਗੀ ਆ, ਉਹ ਮੁੰਡੇ ਫੜ ਹੋ ਗਏ ਆ ਕਈ ਥਾਈਂ, ਕਈ ਥਾਈਂ ਨਹੀਂ ਫੜ ਹੁੰਦੇ ਹੈਗੇ, ਕਈ ਥਾਈਂ ਉਹਨਾਂ ਨੇ ਬੰਦੇ ਮਾਰ ਵੀ ਦਿੱਤੇ ਆ ਅਤੇ ਬਹੁਤ ਥਾਈਂ ਫਿਰੌਤੀ ਮਿਲ ਵੀ ਗਈ ਹੋਣੀ ਆ, ਤਦੇ ਹੀ ਉਹ ਕਰ ਰਹੇ ਹੈਗੇ ਆ। ਇੱਕ ਤਾਂ ਪੰਜਾਬ ਦੇ ਲੋਕਾਂ ਨੂੰ ਜੋ ਕੁਛ ਵੀ ਹੈਗਾ ਨਾ, ਫਿਰੌਤੀ ਕਿਸੇ ਨੂੰ ਦੇਣੀ ਹੀ ਨਹੀਂ ਚਾਹੀਦੀ। ਜੇ ਧਮਕੀਆਂ ਆਉਂਦੀਆਂ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸ ਦਿਓ। ਜੇ ਮਾਰਦੇ ਮਾਰ ਦੇਣ, ਦੇਖੀਏ ਕਿੰਨਾ ਕੁ ਲਹੂ ਪੀ ਲੈਣਗੇ, ਕਿੰਨੇ ਕੁ ਬੰਦੇ ਮਾਰ ਦੇਣਗੇ ਪੰਜਾਬ ਦੇ ਵਿੱਚ, 10, 20, 30, 40, 100 ਮਾਰ ਦੇਣਗੇ। ਜਾਂ ਨਹੀਂ ਪੈਸੇ ਮਿਲੇ ਜਾਂ ਆਪੇ ਹਟ ਜਾਣਾ। ਅਤੇ ਬਾਕੀ ਬੱਚੇ ਦੇ ਪੇਰੈਂਟਸ ਜਿਹੜੀ ਕੋਸ਼ਿਸ਼ ਕਰਿਓ ਇਹਨਾਂ ਨੂੰ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਓ, ਇਹਨਾਂ ਨੂੰ ਚੰਗੇ ਸੰਸਕਾਰ ਦਿਓ, ਇਹਨਾਂ ਨੂੰ ਚੰਗੇ ਸਿੱਖ ਬਣਾਓ, ਚੰਗੇ ਸਿਟੀਜ਼ਨ ਬਣਾਓ ਪੰਜਾਬ ਦੇ। ਅਤੇ ਹੁਣ ਬਾਹਰਲੀਆਂ ਜੇਲ੍ਹਾਂ ਵਿੱਚ ਵੀ ਅੱਜ ਅਖਬਾਰਾਂ 'ਚ ਖਬਰਾਂ ਲੱਗੀਆਂ ਸੀ ਵੀ 1 ਲੱਖ ਦੇ ਕਰੀਬ ਪੰਜਾਬੀ ਬੰਦਾ ਬਾਹਰ ਜੇਲ੍ਹਾਂ 'ਚ ਬੈਠਾ। ਤੁਸੀਂ ਤਾਂ ਇਕੱਲਾ ਕਿੱਥੇ ਪੰਜਾਬ ਦੇ ਲੋਕਾਂ ਦਾ ਕਿੱਦਾਂ ਦਾ ਜੀਵਨ ਉੱਚਾ ਸੁੱਚਾ ਹੁੰਦਾ ਸੀਗਾ ਅਤੇ ਹੁਣ ਕਿੱਦਾਂ ਦਾ, ਬਾਹਰ ਵੀ ਦੁਨੀਆ 'ਚ ਆਪਾਂ ਸਾਰੇ ਪੰਜਾਬ ਨੂੰ ਬਦਨਾਮ ਕਰ ਰਹੇ ਹੈਗੇ। ਖਾਲੀ ਕੁਛ ਪੈਸਾ ਨਹੀਂ, ਕੀ ਐਂਡ 'ਤੇ ਦੋ ਫੁਲਕੇ ਛਕਣੇ ਆਪਾਂ ਸਾਰਿਆਂ ਨੇ। ਜੇ ਕਿਸੇ ਕੋਈ ਜ਼ਿਆਦਾ ਅਮੀਰ ਵੀ ਆ, ਉਹ ਕੀ ਕਰੂਗਾ? ਉਹਦਾ ਇੰਨਾ ਪ੍ਰੈਸ਼ਰ ਹੁੰਦਾ ਉਹਦੇ ਉੱਤੇ ਅਤੇ ਉਹ ਤਾਂ ਖੈਰ ਦੋ ਫੁਲਕੇ ਵੀ ਨਹੀਂ ਖਾ ਹੁੰਦਾ, ਇੱਕੋ ਹੀ ਖਾਂਦਾ ਹੋਣਾ। ਅਤੇ ਕਾਹਦੇ ਲਈ ਆਪਾਂ ਇੰਨਾ ਕਰਨ ਡਏ ਹਾਂ? ਕੀ ਝੂਠੇ ਦਿਖਾਵੇ ਕਰਨੇ, ਵੱਡੀਆਂ ਕਾਰਾਂ ਚਾਹੀਦੀਆਂ, ਆਹ ਚਾਹੀਦੀਆਂ ਹੈਗੀਆਂ। ਅਸੀਂ ਵੀ ਬਾਹਰ ਆਏ ਸੀਗੇ, 10 ਪਾਉਂਡ ਲੈ ਕੇ ਪੰਜਾਬ 'ਚੋਂ ਆਏ ਸੀਗੇ, ਬੜੇ ਸੋਹਣੇ ਠੀਕ ਰਹੇ ਹਾਂ, ਕਾਰੋਬਾਰ ਕੀਤੇ ਹੈਗੇ ਆ। ਕੋਈ ਸਾਨੂੰ ਇੰਨੀ ਤਮਾ ਨਹੀਂ ਇੰਨੇ ਪੈਸੇ ਦੀ ਸੀ ਵੀ ਅਸੀਂ ਪੈਸੇ ਬੇਈਮਾਨੀ ਕਰਕੇ ਕਮਾਈਏ, ਕਿਸੇ ਦਾ ਹੱਕ ਖੋਹੀਏ ਕਿਸੇ ਦਾ।
ਕਾਰੋਬਾਰ ਕਰਦੇ ਜਿਹੜੇ, ਉਹ ਵੀ ਸੌਖੇ ਨਹੀਂ ਗੇ, ਬੜਾ ਪ੍ਰੈਸ਼ਰ ਹੁੰਦਾ ਉਹਨਾਂ ਨੂੰ, ਘਾਟੇ ਵੀ ਪੈ ਜਾਂਦੇ ਆ, ਕਈ ਵਾਰ ਬੈਂਕਰਪਸੀਆਂ ਵੀ ਦੇਣੀਆਂ ਪੈ ਜਾਂਦੀਆਂ ਹੈਗੀਆਂ, ਕਈ ਵਾਰ ਜੇਲ੍ਹ ਵੀ ਜਾਣਾ ਪੈ ਜਾਂਦਾ, ਨਹੀਂ ਹੁੰਦਾ ਕਿ ਤਨਖਾਹ ਦੇਣ ਲਈ ਉਹਨਾਂ ਪੈਸੇ ਨਹੀਂ ਹੁੰਦੇ ਹੈਗੇ। ਸਾਨੂੰ ਉਹਨਾਂ ਦੇ ਕਾਰੋਬਾਰ ਹੀ ਦੀਂਹਦੇ ਹੁੰਦੇ, ਉਹਨਾਂ ਦੀ ਪਰੇਸ਼ਾਨੀ ਆ, ਜਿਹੜਾ ਪ੍ਰੈਸ਼ਰ ਹੁੰਦਾ ਉਹ ਨਹੀਂ ਦੀਂਹਦਾ ਹੁੰਦਾ। ਇਹ ਬੇਨਤੀ ਆ ਪੰਜਾਬ ਦੇ ਨੌਜਵਾਨਾਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਕੋਸ਼ਿਸ਼ ਕਰੋ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਨਾ ਚੰਗੀ ਸਿਟੀਜ਼ਨ ਬਣਾਈਏ ਪੰਜਾਬ ਦੇ, ਜਿੱਦਾਂ ਦੇ ਸਾਡੇ ਬਜ਼ੁਰਗ ਹੁੰਦੇ ਸੀਗੇ। ਉਹ ਤਾਂ ਜਿਹੜੇ ਲੋਕ ਲੋਕਾਂ ਨੂੰ ਤੰਗ ਕਰਦੇ, ਪੰਜਾਬ ਦੇ ਨੌਜਵਾਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਸਮਝਾਉਣਾ ਜਾਂ ਉਹਨਾਂ ਨੂੰ ਸਜ਼ਾਵਾਂ ਦੇਣੀਆਂ। ਜਿਹੜੇ ਬਾਹਰੋਂ ਧਾੜਵੀ ਆਉਂਦੇ ਸੀਗੇ, ਇੱਧਰੋਂ ਇਰਾਕ, ਇਰਾਨ, ਅਫਗਾਨਿਸਤਾਨ ਤੋਂ ਆਉਂਦੇ ਸੀਗੇ, ਤੇ ਅਸੀਂ ਹੁਣ ਆਪਣੇ ਹੀ ਬਜ਼ੁਰਗਾਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਇਲਾਕੇ ਦੇ ਬੰਦਿਆਂ ਨੂੰ ਲੁੱਟਣ ਲੱਗ ਪਏ ਆ ਵੀ ਕੋਈ ਪੈਸੇ ਬਹੁਤ ਆ ਜੀ, ਦਾ ਸੋਹਣਾ ਕਾਰੋਬਾਰ ਕਰ ਲਈ ਆ, ਤੇ ਕੋਈ ਮਿਹਨਤ ਨਹੀਂ ਕੋਈ, ਸਾਰੇ ਲੋਕ ਪੰਜਾਬ ਛੱਡ ਕੇ ਚਲੇ ਜਾਣ। ਅੱਜ ਕੱਲ੍ਹ ਤਾਂ ਬਾਹਰ NRI ਵੀ ਡਰਨ ਲੱਗ ਪਏ ਪੰਜਾਬ ਜਾਣ ਤੋਂ। ਉਹ ਜਦੋਂ ਵੀ ਜਾਂਦੇ ਪੰਜਾਬ ਕੀ ਆ, ਇੰਨੀ ਨੀਵੀਂ ਪੱਧਰ 'ਤੇ ਗਿਰ ਗਏ ਆ ਵੀ ਲੋਕ ਟੂਟੀਆਂ ਵੀ ਲਾਹ ਕੇ ਲੈ ਜਾਂਦੇ ਆ, ਲੋਹੇ ਦਾ ਕੋਈ ਸਾਈਨ ਬੋਰਡ ਲੱਗਾ ਉਹ ਵੀ ਲਾਹ ਕੇ ਲੈ ਜਾਂਦੇ ਆ। ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਕੋਈ ਉੱਥੇ, ਨਾ ਕੋਈ ਪੁਲਿਸ ਨਾਂ ਦੀ ਹੈਗੀ। ਠੀਕ ਹੈ, ਮੈਂ ਇਹ ਨਹੀਂ ਸਾਰੇ ਸਰਕਾਰ ਦੇ ਬੰਦੇ ਇਹ ਮਾੜੇ ਹੋਣਗੇ ਜਾਂ ਪੁਲਿਸ ਸਾਰੇ ਮਾੜੇ ਹੋਣਗੇ, ਪਰ ਤੁਹਾਡੇ ਸਾਹਮਣੇ ਹੀ ਆ ਹੋਣ ਕੀ ਡਿਆ ਆ। ਰਿਸ਼ਵਤ ਜ਼ੋਰਾਂ 'ਤੇ ਚੱਲਦੀ ਹੈਗੀ ਆ, ਇੰਨੇ ਨਸ਼ੇ ਆਉਣੇ ਨਹੀਂ ਜੇ ਪੁਲਿਸ ਥੋੜ੍ਹੀ ਸਖਤੀ ਕਰਦੀ। ਠੀਕ ਆ, ਸਾਰੀ ਦੁਨੀਆ 'ਤੇ ਨਸ਼ੇ ਵਧੇ ਆ, ਕੈਨੇਡਾ, ਅਮਰੀਕਾ, ਇੰਗਲੈਂਡ 'ਚ ਹੀ ਵਧੇ ਆ, ਇਹ ਨਹੀਂ ਕਿ ਵਧੇ ਨਹੀਂ ਗੇ, ਪਰ ਫੇਰ ਵੀ ਇੰਨੀ ਨਹੀਂ ਵਧੇ ਜਿੰਨੇ ਪੰਜਾਬ ਦੇ ਵਿੱਚ ਵੱਧ ਗਏ ਹੈਗੇ ਆ। ਤੇ ਬੜੀ ਸ਼ਰਮ ਆਉਂਦੀ ਆ ਵੀ ਬਹੁਤੇ ਥਾਈਂ ਜਦ ਪੰਜਾਬ ਦੇ ਬੰਦੇ ਫੜ ਹੁੰਦੇ ਜਾਂ ਪਾਕਿਸਤਾਨ ਦੇ ਬੰਦੇ ਫੜ ਹੁੰਦੇ ਹੈਗੇ ਆ, ਜ਼ਿਆਦਾ ਇੰਗਲੈਂਡ, ਯੂਰਪ ਦੇ, ਕੈਨੇਡਾ ਦੇ ਇਹੀ ਫੜ ਹੁੰਦੇ ਆ, ਤੇ ਹਜ਼ਾਰਾਂ ਬੱਚੇ ਸਾਡੇ ਜੇਲ੍ਹਾਂ 'ਚ ਬੈਠੇ ਇਹਨਾਂ ਕੇਸਾਂ ਦੇ ਵਿੱਚ। ਆਓ ਆਪਾਂ ਕੋਸ਼ਿਸ਼ ਕਰੀਏ, ਫਿਰੌਤੀਆਂ ਛੱਡੀਏ, ਮਿਹਨਤ ਕਰ, ਬੱਚਿਆਂ ਨੂੰ ਪੜ੍ਹਾਓ ਸੋਹਣੀ ਤੇ ਚੰਗੇ ਸੰਸਕਾਰ ਦਿਓ। ਪੰਜਾਬ ਸਰਵਣ ਜੇ ਆਪਾਂ ਤੋਂ ਥੋੜ੍ਹਾ ਵੀ ਖਾਣ ਪੀਣ ਨੂੰ ਹੋਵੇ, ਬੰਦਾ ਖੁਸ਼ ਹੋਵੇ ਤੇ ਆਪੇ ਸਭ ਕੁਛ ਠੀਕ ਆ। ਤੁਹਾਡੀ ਲਾਈਫ ਛੋਟੀ ਜਿਹੀ ਬੰਦੇ ਲਾਈਫ ਆ 60, 70, 80 ਸਾਲ ਦੀ, ਤੇ ਆਪਾਂ ਸੋਹਣਾ ਮਾਹੌਲ ਬਣਾਈਏ ਐਂਡ ਤੇ ਜਿਹੜੇ ਆ ਗੈਂਗਸਟਰ ਹੈ, ਇਹਨਾਂ ਦੇ ਬੱਚਿਆਂ ਨੇ ਵੀ ਉਸੇ ਪੰਜਾਬ 'ਚ ਪਲਣਾ ਨਾ, ਕੱਲ੍ਹ ਨੂੰ ਇਹਨਾਂ ਤੋਂ ਫਿਰੌਤੀਆਂ ਕੋਈ ਮੰਗੂਗਾ, ਇਹਨਾਂ ਨੂੰ ਕੋਈ ਮਾਰ ਦਊਗਾ ਜਾਂ ਕਿਸੇ ਨਾ ਕਿਸੇ ਪੁਲਿਸ ਮੁਕਾਬਲੇ 'ਚ ਕਿੰਨੇ ਹੁਣ ਆ ਬੱਚੇ ਲੇਟਲੀ ਬੜੀ ਦੁੱਖ ਹੁੰਦੀ ਹੈ ਜਿਨ੍ਹਾਂ ਦੇ ਬੱਚੇ ਹੁਣ ਪੁਲਿਸ ਨੇ ਮਾਰਤੇ ਐਨਕਾਊਂਟਰਾਂ ਵਿੱਚ। ਹੁਣ ਲੋਕ ਪੁਲਿਸ ਨੂੰ ਕਹਿ ਰਹੇ, ਪੁਲਿਸ ਵੀ ਐਨਕਾਊਂਟਰ ਕਰ ਰਹੀ ਆ ਪੁਲਿਸ। ਮੈਂ ਅਗੇਂਸਟ ਹਾਂ ਐਨਕਾਊਂਟਰਾਂ ਦੇ, ਚਾਹੀਦਾ ਸੀ ਉਹਨਾਂ ਨੂੰ ਉੱਦਾਂ ਠੀਕ ਆ, ਕੋਰਟਾਂ 'ਚ ਲੈ ਕੇ ਜਾਂਦੇ, ਪੇਸ਼ ਕਰਦੇ, ਸਜ਼ਾਵਾਂ ਹੁੰਦੀਆਂ, ਉਹਨਾਂ ਨੂੰ ਵੀ ਨਹੀਂ ਕਾਨੂੰਨ ਹੱਥ 'ਚ ਲੈਣਾ ਚਾਹੀਦਾ, ਪਰ ਉਹ ਵੀ ਨਹੀਂ ਕਰਦੇ। ਉਹ ਵੀ ਕਹਿੰਦੇ ਇਹਨਾਂ ਨੇ ਸਾਨੂੰ ਮਾਰ ਦੇਣਾ। ਪੁਲਿਸ ਵਾਲਿਆਂ ਨੂੰ ਪਤਾ ਹੁੰਦਾ ਜਿਹੜੇ ਵੀ ਪੁਲਿਸ ਅਫਸਰਾਂ ਨੂੰ ਅਰੈਸਟ ਕੀਤਾ, ਉਹਨੇ ਕੋਈ ਨਾ ਕੋਈ ਕਿਸੇ ਹੋਰ ਆਪਣੇ ਸਾਥੀਆਂ ਨੂੰ ਕਿਹਾ ਕਿ ਉਹਨਾਂ ਦੇ ਘਰ ਦੇ ਬੰਦੇ ਮਰਾ ਦੇਣੇ ਆ, ਤੇ ਫਿਰ ਉਹ ਇਹਨਾਂ ਨੂੰ ਵੀ ਐਨਕਾਊਂਟਰ ਮਾਰੀ ਜਾਂਦੇ ਨੇ। ਸਾਰਾ ਮਾਹੌਲ ਹੈ ਪੰਜਾਬ ਨੂੰ ਕਾਹਨੂੰ ਤਬਾਹ ਕਰਨ ਡਏ ਆ। ਆਓ ਆਪਾਂ ਕੋਸ਼ਿਸ਼ ਕਰੀਏ ਸਾਰੇ ਪੰਜਾਬ ਨੂੰ, ਜਿੱਥੇ ਵੀ ਆਪਾਂ ਰਹਿੰਦੇ ਹੈਗੇ ਆ ਜਾਂ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਰਹਿੰਦੇ ਆ, ਇਹ ਜਿਹੜੀ ਹੈਗਾ ਫਿਰੌਤੀਆਂ ਦਾ ਕੰਮ ਖਤਮ ਕਰੀਏ ਤੇ ਨਸ਼ੇ ਦੇ ਵਪਾਰ ਨੂੰ ਵੀ ਆਪਾਂ ਖਤਮ ਕਰੀਏ। ਸਾਰੇ ਰਲ ਮਿਲ ਕੇ ਆਪਾਂ ਕੋਸ਼ਿਸ਼ ਕਰੀਏ ਸੋਹਣਾ ਸਮਾਜ ਬਣਾਈਏ। ਅੱਗੇ ਪੰਜਾਬੀਆਂ ਨੇ ਸਾਰੀ ਦੁਨੀਆ ਨਾਂ ਕਮਾਇਆ ਸੀ। ਇੰਗਲੈਂਡ 'ਚ ਵੀ ਜਦੋਂ ਕਿ ਮੈਂ ਬੈਂਕਾਂ ਉੱਦਾਂ ਹੀ ਲੋਨ ਦੇਣੀਆਂ ਸੀਗੀਆਂ, ਇਹਨਾਂ ਨਾਂ ਦੇਖ ਕੇ ਉਹਨੇ ਸਿੰਘ ਨਾਂ ਲੱਗਾ ਆ।
ਵੀ ਇਹ ਲੋਕ ਮਿਹਨਤੀ ਬਹੁਤ ਆ, ਇਮਾਨਦਾਰ ਬਹੁਤ ਆ। ਹੁਣ ਕੋਈ ਨਹੀਂ ਦਿੰਦਾ। ਹੁਣ ਜਿੱਦਾਂ ਦੇ ਬਾਕੀ ਲੋਕ ਆ, ਉੱਦਾਂ ਹੀ ਸਾਨੂੰ ਟਰੀਟ ਕਰਦੇ ਹੈਗੇ ਆ। ਤੇ ਅਸੀਂ ਵੀ ਕਾਰੋਬਾਰ ਕੀਤੇ ਆ, ਇੰਨੀ ਲੋਨ ਲੈਣ ਲਈ ਕੋਈ ਸਮੱਸਿਆ ਆਉਂਦੀ ਨਹੀਂ ਸੀ ਕੋਈ ਵੀ। ਹੁਣ ਤਾਂ ਉਹ ਦਿੰਦੇ ਹੀ ਨਹੀਂ ਛੇਤੀ ਕੀਤੇ। ਆਪਾਂ ਨੂੰ ਪਤਾ ਵੀ ਸਾਡੇ ਬੰਦੇ ਵੀ ਜਿਹੜੇ ਆ ਪੇਪਰਾਂ 'ਚ ਫਰਡਰ ਕਰ ਕਰਕੇ ਝੂਠ ਬੋਲ ਕੇ ਲੈਂਦੇ ਹੈਗੇ ਲੋਨ ਲਾਨ ਤੇ ਬਾਅਦ ਵਿੱਚ ਬੈਂਕਰਪਸੀਆਂ ਦੇ ਦਿੰਦੇ ਹੈਗੇ ਆ। ਉਹ ਰਿਕਾਰਡ ਆਪਣਾ ਖਰਾਬ ਹੋਇਆ ਹੈਗੇ ਸਰ ਵੀ 2 ਜਾਂ 3% ਹੀ ਆ, ਜ਼ਿਆਦਾ ਨਹੀਂ ਗੇ। 95% ਪੰਜਾਬੀ ਜਿਹੜੇ ਆ, ਸਿੱਖ ਜਿਹੜੇ ਹੈਗੇ ਆ, ਇਮਾਨਦਾਰ ਆ, ਮਿਹਨਤੀ ਆ, ਇਹ 'ਚ ਕੋਈ ਸ਼ੱਕ ਨਹੀਂ ਗੀ। ਪਰ ਜਿਹੜੇ 2-3% ਵੀ ਆਪਾਂ ਇਹਨਾਂ ਵੀ ਨੱਥ ਪਾਈਏ, ਇਹ ਆਪਣੀ ਬਦਨਾਮੀ ਦਾ ਕਾਰਨ ਬਣਦੇ ਆ। ਤੇ ਆਓ ਆਪਾਂ ਕੋਸ਼ਿਸ਼ ਕਰੀਏ, ਚਾਹੇ ਕਿਤੇ ਵੀ ਰਹਿੰਦੇ, Canada, America, England, Europe, Australia ਜਾਂ ਪੰਜਾਬ ਦੇ ਵਿੱਚ ਜਿੱਥੇ ਵੀ ਹੈਗੇ ਆ, ਆਪਾਂ ਜੋ ਜਿੱਦਾਂ ਸਾਡੇ ਬਜ਼ੁਰਗ ਸੀਗੇ ਉੱਦਾਂ ਸਾਡਾ ਜੀਵਨ ਹੋਵੇ ਤੇ ਆਪਾਂ ਫਿਰੌਤੀਆਂ ਵਾਲਾ ਕੰਮ ਬੰਦ ਕਰੀਏ, ਨਸ਼ਿਆਂ ਦਾ ਕੰਮ ਬੰਦ ਕਰੀਏ। ਜਿੱਥੇ ਵੀ ਰਹਿੰਦੇ ਹਾਂ ਉਸ ਕਮਿਊਨਿਟੀ ਉੱਥੇ ਆਪਾਂ ਉਸ ਦੇਸ਼ ਦੇ ਵਿੱਚ ਚੰਗੇ ਸਿਟੀਜ਼ਨ ਬਣੀਏ। ਜਿਹੜੇ ਪੰਜਾਬ 'ਚ ਵੀ ਰਹਿੰਦੇ ਫਿਰੌਤੀਆਂ ਜ਼ਿਆਦਾ ਉੱਥੇ ਸਮੱਸਿਆ ਹੈਗੀ, ਜਾਂ ਕੈਨੇਡਾ ਦੀਆਂ ਕੰਪਲੇਨਾਂ ਜ਼ਿਆਦਾ ਆ ਰਹੀਆਂ ਹੈਗੀਆਂ ਲੇਟਲੀ, ਵੀ ਉੱਥੇ ਵੀ ਸਾਰੇ ਪੇਰੈਂਟਸ ਦੀ ਡਿਊਟੀ ਬਣਦੀ ਹੈ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਚੰਗੇ ਸੰਸਕਾਰ ਦਿਓ, ਚੰਗੇ ਉਹ ਇਨਸਾਨ ਬਣਨ, ਮਨੁੱਖਤਾ ਭਲੇ ਵਾਲੇ ਬਣਨ, ਉਹ ਆਪਣਾ ਜੀਵਨ ਸਫਲਾ ਕਰਨ। ਤੇ ਆਪਾਂ ਜਿਹੜੀ ਹੈਗੀ ਆ ਕੋਸ਼ਿਸ਼ ਕਰੀਏ ਵੀ ਜਿੱਥੇ ਵੀ ਪੰਜਾਬੀ ਹੈਗੇ ਆ ਉੱਥੇ ਆਪਣਾ ਯੋਗਦਾਨ ਪਾਓ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਸੀ, ਜੇ ਚੰਗੇ ਤੁਸੀਂ ਸਿਟੀਜ਼ਨ ਬਣੋਗੇ, ਮਨੁੱਖਤਾ ਦਾ ਭਲਾ ਕਰੋਗੇ, ਤੁਹਾਨੂੰ ਸਤਿਗੁਰ ਨੇ ਆਪੇ ਪੈਸੇ ਦੇ ਦੇਣੇ ਆ। ਆਪੇ ਸਤਿਗੁਰ ਨੇ ਕੋਈ ਨਾ ਬਿੱਧ ਬਣਾ ਦੇਣੀ, ਤੁਹਾਡਾ ਕੋਈ ਨਾ ਕੋਈ ਕਾਰੋਬਾਰ ਆਪਣੇ ਆਪ ਹੀ ਚੱਲਣ ਲੱਗ ਪੈਣੇ ਹੈਗੇ ਆ। ਇਹ ਚੀਜ਼ 'ਤੇ ਥੋੜ੍ਹਾ ਜਿਹਾ ਭਰੋਸਾ ਤਾਂ ਕਰੋ। ਮੈਂ ਆਪਣੀ ਗੱਲ ਪਹਿਲਾਂ ਕੀਤੀ, 10 ਪਾਉਂਡ ਲੈ ਕੇ ਮੈਂ ਆਇਆ ਸੀ, ਬੜੇ ਸੋਹਣੇ ਕਾਰੋਬਾਰ ਆ, ਅਖਬਾਰ ਦੀ ਸੇਵਾ ਵੀ ਕਰ ਰਹੇ ਹੈਗੇ ਆ। 1965 ਤੋਂ ਅਖਬਾਰ ਚੱਲਦੀ ਹੈਗੀ ਆ ਤੇ ਤਕਰੀਬਨ ਸਾਰੀਆਂ ਅਖਬਾਰਾਂ ਬੰਦ ਹੋ ਗਈਆਂ ਤੇ ਸਾਡੀ ਅਖਬਾਰ ਅਸੀਂ ਵੀ ਅਜੇ ਫੇਰ ਵੀ ਸੇਵਾ ਕਰ ਰਹੇ ਹਾਂ। ਅਸੀਂ ਪੈਸੇ ਕਰਕੇ ਨਹੀਂ ਚਲਾ ਰਹੇ, ਕੋਈ ਪੈਸੇ ਦੀ ਤਾਂ ਗੱਲ ਨਹੀਂ ਹੈਗੀ ਇਹ। ਤੇ ਸਾਨੂੰ ਘਾਟਾ ਵੀ ਪੈ ਜਾ ਸਾਲ ਦਾ 5, 10, 20 ਹਜ਼ਾਰ ਪਾਉਂਡ, ਸਾਨੂੰ ਕੋਈ ਫਰਕ ਨਹੀਂ ਹੁੰਦਾ। ਇਹ ਸੋਚ ਸਾਡੀ ਹੈਗੀ ਨਹੀਂ ਵੀ ਕੁਛ ਨਾ ਕੁਛ ਸਾਡਾ ਇੱਥੇ ਮੀਡੀਆ ਚਾਹੀਦਾ ਹੈਗਾ ਤੇ ਜਿਹੜਾ ਚੰਗੀ ਸੇਧ ਦੇਵੇ। ਜੇ ਤੁਸੀਂ ਨਹੀਂ ਪੰਜਾਬ ਟਾਈਮ ਪੜ੍ਹਿਆ, ਜ਼ਰੂਰ ਪੜ੍ਹਿਆ ਕਰੋ ਔਨਲਾਈਨ, ਉਹ ਜਿਵੇਂ ਵਰਲਡ ਵਾਈਡ 'ਤੇ ਵੱਡੀ ਪੱਧਰ ਪੜ੍ਹਿਆ ਜਾਂਦਾ ਹੈਗਾ। ਜੇ ਤੁਹਾਨੂੰ ਲੱਗਦਾ ਹੁੰਦਾ ਉਹਦੇ ਵਿੱਚ ਵੀ ਕੋਈ ਇਹੋ ਜਿਹੀ ਲੱਗਦਾ ਆ ਤਬਦੀਲੀ ਕਰਨ ਦੀ ਲੋੜ ਹੈਗੀ ਆ, ਤਾਂ ਅਸੀਂ ਉਹ ਵੀ ਕਰਾਂਗੇ। ਆਓ ਆਪਾਂ ਰਲ ਕੇ ਸਾਰੇ ਇਹ ਪੰਜਾਬੀ ਨੂੰ ਵੀ ਅੱਗੇ ਆਪਾਂ ਲੈ ਕੇ ਜਾਣਾ ਹੈਗਾ ਆ। ਤੇ ਪੰਜਾਬ ਦੇ ਇਤਿਹਾਸ ਬੜਾ ਲੰਮਾ ਇਤਿਹਾਸ ਹੈਗਾ ਇਹਦਾ, ਤੇ ਸਿੱਖਾਂ ਨੇ ਬੜੀਆਂ ਸੇਵਾਵਾਂ ਕੀਤੀਆਂ ਹਿੰਦੁਸਤਾਨ ਆਜ਼ਾਦ ਕਰਾਉਣ ਦੇ ਲਈ, ਮੁਗਲਾਂ ਨੂੰ ਭਜਾਉਣ ਦੇ ਬੜੀਆਂ ਕੁਰਬਾਨੀਆਂ ਕੀਤੀਆਂ। ਆਓ ਆਪਾਂ ਉਹਨਾਂ ਦੇ ਵਾਰਸ ਹਾਂ ਤੇ ਆਪਾਂ ਉੱਦਾਂ ਦੇ ਬਣ ਕੇ ਜਿੱਥੇ ਵੀ ਹੈਗੇ ਦੁਨੀਆ 'ਚ ਉੱਥੇ ਸੋਹਣਾ ਸਮਾਜ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।